ਗੁਰਦਾਸਪੁਰ Dorangla ਨਜ਼ਦੀਕ ਪੈਂਦੇ ਸਰਹੱਦੀ ਪਿੰਡ ਇਸਲਾਮਪੁਰ, ਜਿੱਥੇ ਰਾਵੀ ਦਰਿਆ ਦੇ ਹੜ੍ਹਾਂ ਦੇ ਪਾਣੀ ਦੀ ਮਾਰ ਹੇਠ ਆਉਣ ਕਰਕੇ ਭਾਰੀ ਨੁਕਸਾਨ ਹੋਇਆ, ਫਸਲਾਂ ਨੁਕਸਾਨੀਆਂ ਗਈਆਂ ਅਤੇ ਕਈ ਮਕਾਨ ਢਹਿ ਢੇਰੀ ਹੋ ਗਏ, ਜਿਸ ਦੇ ਚਲਦਿਆਂ ਹਮੇਸ਼ਾ ਦੀ ਤਰ੍ਹਾਂ ਮੁਸ਼ਕਲ ਦੀ ਘੜੀ ਵਿੱਚ ਲੋੜਵੰਦਾਂ ਦੀ ਬਾਂਹ ਫੜਦੇ ਹੋਏ ਸ਼੍ਰੀ ਰਾਧੇ ਮਾਂ ਜੀ ਵੱਲੋਂ ਪਿੰਡ ਨੂੰ ਗੋਦ ਲਿਆ ਗਿਆ ਅਤੇ ਲੋਕਾਂ ਦੇ ਨਵੇਂ ਘਰ ਅਤੇ ਜ਼ਰੂਰਤ ਅਨੁਸਾਰ ਕਈਆਂ ਦੀਆਂ ਛੱਤਾਂ ਪੱਕੀਆਂ ਕਰਨ ਦਾ ਐਲਾਨ ਕੀਤਾ ਗਿਆ। ਸ਼੍ਰੀ ਰਾਧੇ ਮਾਂ ਜੀ ਦੇ ਆਸ਼ੀਰਵਾਦ ਦੇ ਨਾਲ ਸ਼੍ਰੀ ਰਾਧੇ ਮਾਂ ਚੈਰੀਟੇਬਲ ਸੁਸਾਇਟੀ ਵੱਲੋਂ ਗਠਿਤ ਕੀਤੀ ਗਈ ਕਮੇਟੀ ਵੱਲੋਂ ਅੱਜ ਪਿੰਡ ਵਿੱਚ ਲੋੜਵੰਦਾਂ ਦੇ ਘਰ ਬਣਾਉਣੇ ਸ਼ੁਰੂ ਕੀਤੇ ਗਏ, ਜਿਸ ਦੀ ਸ਼ੁਰੂਆਤ ਮਾਂ ਦੇ ਜੈਕਾਰਿਆਂ ਨਾਲ ਰੱਜੀ ਮਾਸੀ ਵੱਲੋਂ ਧਾਰਮਿਕ ਰੀਤੀ ਰਿਵਾਜਾਂ ਨਾਲ ਕੀਤੀ ਗਈ। ਇਸ ਮੌਕੇ ਕੌਂਸਲਰ ਪੰਮਾ ਪਹਿਲਵਾਨ, ਚੰਦਰ ਮੋਹਨ ਸ਼ਰਮਾ, ਪੁਨੀਤ ਅਰੋੜਾ, ਚਿੰਕੀ, ਧਰਮੂ ਫਗਵਾੜਾ, ਪਿੰਡ ਦੇ ਸਰਪੰਚ ਜਨਕ ਰਾਜ, ਸਾਬਕਾ ਸਰਪੰਚ ਕਾਕਾ ਅਤੇ ਪਿੰਡ ਵਾਸੀ ਮੌਜੂਦ ਰਹੇ। ਗੱਲਬਾਤ ਰਾਹੀਂ ਜਿੱਥੇ ਪਰਿਵਾਰਾਂ ਅਤੇ ਪਿੰਡ ਦੇ ਸਰਪੰਚ ਵੱਲੋਂ ਸ਼੍ਰੀ ਰਾਧੇ ਮਾਂ ਜੀ ਦਾ ਧੰਨਵਾਦ ਕੀਤਾ, ਉੱਥੇ ਰੱਜੀ ਮਾਸੀ, ਚੰਦਰ ਮੋਹਨ ਸ਼ਰਮਾ ਅਤੇ ਕੌਂਸਲਰ ਪੰਮਾ ਪਹਿਲਵਾਨ ਹੋਰਾਂ ਦੱਸਿਆ ਕਿ ਸ਼੍ਰੀ ਰਾਧੇ ਮਾਂ ਜੀ ਚਾਹੁੰਦੇ ਹਨ ਕਿ ਘਰ ਬਣਾਉਣ ਦਾ ਕੰਮ ਜਲਦ ਤੋਂ ਜਲਦ ਸ਼ੁਰੂ ਕੀਤਾ ਜਾਵੇ, ਤਾਂ ਜੋ ਸਰਦੀਆਂ ਆਉਣ ਤੋਂ ਪਹਿਲਾਂ ਪਹਿਲਾਂ ਇਹ ਕੰਮ ਮੁਕੰਮਲ ਹੋ ਸਕੇ। ਉਹਨਾਂ ਦੱਸਿਆ ਕਿ ਪਿੰਡ ਵਿੱਚ ਕਰੀਬ 30 ਤੋਂ 35 ਲੋੜਵੰਦ ਪਰਿਵਾਰ ਹਨ, ਜਿਨ੍ਹਾਂ ਦੇ ਲੋੜ ਅਨੁਸਾਰ ਛੱਤਾਂ ਬਦਲੀਆਂ ਅਤੇ ਨਵੇਂ ਘਰ ਬਣਾਏ ਜਾਣੇ ਹਨ। ਉਹਨਾਂ ਸ਼੍ਰੀ ਰਾਧੇ ਮਾਂ ਜੀ ਅੱਗੇ ਕਿਰਪਾ ਦ੍ਰਿਸ਼ਟੀ ਬਣਾਏ ਰੱਖਣ ਦੀ ਬੇਨਤੀ ਕਰਦਿਆਂ ਦੱਸਿਆ ਕਿ ਕੰਮ ਪੂਰਾ ਹੋਣ ਤੇ ਮਾਂ ਜੀ ਖੁਦ ਪਿੰਡ ਪਹੁੰਚ ਕੇ ਲੋਕਾਂ ਨੂੰ ਮਿਲਣਗੇ। News Charda Punjab ਦੇ ਲਈ ਧਰਮਚੰਦ ਮੁਕੇਰੀਆਂ।
ਮੈਂ ਜਨਕਰਾਜ, ਪਿੰਡ ਇਸਲਾਮਪੁਰ ਤੋਂ ਸਰਪੰਚ ਹਾਂ। ਰਾਵੀ ਦਰਿਆ ਦਾ ਪਾਣੀ ਬਹੁਤ ਜ਼ਿਆਦਾ ਆਇਆ ਸੀ ਤੇ ਇਹਦੇ ਕਰਕੇ ਮਤਲਬ ਵੀ ਸਾਡਾ ਪਾਣੀ ਜਿਹੜਾ ਘਰਾਂ ਦੇ ਵਿੱਚ ਵੜ ਗਿਆ ਬਹੁਤ ਜ਼ਿਆਦਾ, ਫਸਲਾਂ ਮਤਲਬ ਖਰਾਬ ਹੋ ਗਈਆਂ ਤੇ ਛੱਤਾਂ ਜਿਹੜੀਆਂ ਮਤਲਬ ਵੀ ਮਕਾਨ ਜਿਹੜੇ ਉਹ ਡਿੱਗ ਚੁੱਕੇ ਆ। ਤੇ ਬਾਕੀ ਰਾਧੇ ਮਾਂ ਨੇ ਮਤਲਬ ਸਾਡਾ ਪਿੰਡ ਜਿਹੜਾ ਗੋਦ ਲਿਆ ਏ। ਉਹਨਾਂ ਨੇ ਕਿਹਾ ਵੀ ਅਸੀਂ ਗੋਦ ਲੈ ਕੇ ਤੁਹਾਡਾ ਜਿਹੜੇ ਵੀ ਜਿੰਨੇ ਵੀ ਮਕਾਨ ਹੈਗੇ ਆ 25, 30, ਜਿਹੜੇ 35, ਅਸੀਂ ਬਣਾ ਕੇ ਦਵਾਂਗੇ। ਮਤਲਬ ਉਦਘਾਟਨ ਕੀਤਾ ਜੀ, ਜਿਹੜੇ ਮਕਾਨ ਜਿਹੜੇ ਡਿੱਗੇ ਜੇ ਉਹਨਾਂ ਦਾ ਮਤਲਬ ਸ਼ੁਰੂਆਤ ਕੀਤੀ ਅੱਜ ਤੋਂ।
ਠੀਕ ਹੈ, ਕੰਮ ਸ਼ੁਰੂ ਕਰ
ਕੰਮ ਸ਼ੁਰੂ ਕਰਤਾ ਜੀ। ਹਾਂਜੀ।
ਤੇ ਕਿੰਨੇ ਕੁ
ਦੇਵਾ ਮਾਨ ਨੇ ਬਹੁਤ ਜ਼ਿਆਦਾ ਸਾਡੀ ਮਦਦ ਕੀਤੀ ਹੈ, ਬਹੁਤ ਜ਼ਿਆਦਾ ਮਤਲਬ ਵੀ, ਤੇ ਉਹਨਾਂ ਦਾ ਬਹੁਤ ਜ਼ਿਆਦਾ ਸ਼ੁਕਰ ਕਰਨੇ ਆ।
ਚੰਦਰਭਾਨ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦਾ ਜੀ ਮਹਾਰਾਜ ਜੀ, ਇਹ ਦੋ ਲੜਕੇ ਇੱਕ ਲੜਕੀ ਆ ਜੀ ਤੇ ਘਰ ਵਾਲੀ ਆ, ਤੇ ਮਿਹਨਤ ਕਰਕੇ ਤੇ ਨਹੀਂ ਗੁਜ਼ਾਰਾ ਹੁੰਦਾ ਤੇ ਰਾਧੇ ਮਾਂ ਨੇ ਬਾਂਹ ਫੜੀ ਹੈ ਜੀ। ਵਾਸਤੇ ਸਭ ਕੁਝ ਕਰ ਰਹੀ ਹੈ ਜੀ, ਕਮਰਾ ਛੱਤ ਕੇ ਦੇ ਰਹੀ ਹੈ ਜੀ। ਬਹੁਤ ਬਹੁਤ ਧੰਨਵਾਦ ਕਰਨਾ ਜੀ ਰਾਧੇ ਮਾਂ ਦਾ ਜੀ। ਹਾਂਜੀ।
ਰਾਜ ਰਾਣੀ।
ਕੌਣ ਸੀ?
ਦੋਨਾਂ ਪੁੱਤ।
ਕਿਸ ਤਰ੍ਹਾਂ ਡਿੱਗਿਆ ਘਰ ਤੁਹਾਡਾ?
ਹਾਂ, ਆਇਆ ਤੇ ਪਿਆ ਪਾਣੀ ਬੜਾ ਆਇਆ ਸੀ।
ਅੱਛਾ ਜੀ।
ਛੱਤ ਥੱਲੇ ਪੈ ਗਈ ਤੇ ਰਾਧਾ ਮਾਂ ਤੋਂ ਸਾਡੀ ਬਾਂਹ ਫੜ ਲਈ। ਧੰਨਵਾਦ ਜੀ।
ਮੇਰਾ ਨਾਮ ਸੁਨੀਤਾ ਹੈ।
ਸੁਨੀਤਾ ਜੀ, ਕਿਹੜਾ ਪਿੰਡ ਹੈ?
ਇਹ ਇਸਲਾਮਪੁਰ ਪਿੰਡ ਹੈ।
ਕੌਣ ਰਹਿੰਦਾ ਸੀ ਇਸ ਘਰ ਦੇ ਵਿੱਚ?
ਇਹ ਮੇਰੀ ਸੱਸ ਤੇ ਦਿਓਰ ਇੱਧਰ ਰਹਿੰਦੇ ਸੀ ਤੇ ਸਾਡਾ ਹਿੱਸਾ ਲੱਗ ਸੀ ਉੱਧਰ। ਉਹ ਹੜ੍ਹ ਪਿਆ ਤੇ ਉਹਨਾਂ ਦੀ ਛੱਤ ਪਾਣੀ ਦੇ ਕਰਕੇ ਡਿੱਗ ਗਈ ਹੈ ਤੇ ਮਾੜੇ ਹਾਲਾਤ ਨੇ ਇਹਨਾਂ ਦੇ। ਤੇ ਵਿਚਾਰਿਆਂ ਤਰਪਾਲ ਲਾਈ ਦੀ ਸੀ, ਬੜੀ ਮੁਸ਼ਕਲ ਨਾਲ ਗੁਜ਼ਾਰਾ ਉਹਨਾਂ ਦਾ ਹੋਇਆ। ਇੱਥੇ ਰਾਧੇ ਮਾਂ ਆਏ ਨੇ, ਉਹਨਾਂ ਨੇ ਇਹ ਪਿੰਡ ਨੂੰ ਗੋਦ ਲਿਆ, ਬੜੇ ਲੋਕਾਂ ਦੀ ਉਹਨਾਂ ਨੇ ਮਦਦ ਕੀਤੀ ਆ। ਬੜਾ ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਦਾ ਕਿ ਸਾਰਿਆਂ ਦੀ ਮਦਦ ਉਹ ਕਰਨ ਲੱਗੇ ਦੇ ਨੇ, ਜਿਹੜੇ ਪੀੜਤ ਹਨ।
ਅੱਜ ਜੀ ਆਪਾਂ ਰਾਧੇ ਮਾਂ ਜੀ ਦੀ ਕਿਰਪਾ ਨਾਲ ਆਪਾਂ ਪਿੰਡ ਇਸਲਾਮਪੁਰ ਪਹੁੰਚੇ ਹਾਂ, ਕਿਉਂਕਿ ਰਾਵੀ ਨਦੀ ਦਾ ਸਾਰਾ ਪਾਣੀ ਇਹਨਾਂ ਪਿੰਡਾਂ 'ਚ ਆ ਗਿਆ। ਇਸ ਕਰਕੇ ਸਾਨੂੰ ਜਿੱਦਾਂ ਹੀ ਖਬਰ ਮਿਲੀ, ਆਪਾਂ ਰਾਧੇ ਮਾਂ ਜੀ ਦੇ ਚਰਨਾਂ 'ਚ ਪ੍ਰਾਰਥਨਾ ਰੱਖੀ ਔਰ ਉਹਨਾਂ ਨੇ ਹੁਕਮ ਲਗਾਇਆ ਕਿ ਤੁਸੀਂ ਜਾ ਕੇ ਇੱਥੋਂ ਦੀ ਸਾਰੀ ਇੱਕ ਵਾਰੀ ਤਫਤੀਸ਼ ਕਰਕੇ ਆਓ। ਫਿਰ ਆਪਾਂ ਇੱਕ ਹਫ਼ਤਾ ਹੋ ਗਿਆ ਸਾਨੂੰ ਕੰਟੀਨਿਊ ਸਾਰੇ ਪਿੰਡਾਂ ਵਿੱਚ ਘੁੰਮਦਿਆਂ ਨੂੰ, ਪਰ ਇਸ ਪਿੰਡ ਵਿੱਚ ਬਹੁਤ ਬੁਰਾ ਹਾਲ ਸੀ ਔਰ ਰਾਧੇ ਮਾਂ ਜੀ ਨੇ ਹੁਕਮ ਦਿੱਤਾ ਕਿ ਇਸ ਪਿੰਡ ਨੂੰ ਮੈਂ ਗੋਦ ਲਵਾਂਗੀ। ਉਹਨਾਂ ਨੇ 30 ਤੋਂ 35 ਘਰ ਬਣਾਉਣ ਦੀ ਅਨਾਉਂਸ ਕੀਤੀ ਹੈ। ਜਿਨ੍ਹਾਂ ਦੀ ਛੱਤ ਟੁੱਟ ਗਈ ਹੈ, ਉਹਨਾਂ ਦੀ ਛੱਤ ਬਣੇਗੀ, ਜਿਨ੍ਹਾਂ ਦਾ ਪੂਰਾ ਘਰ ਗਿਰ ਗਿਆ, ਉਹਨਾਂ ਨੂੰ ਪੂਰਾ ਘਰ ਬਣਾ ਕੇ ਦਿੱਤਾ ਜਾਏਗਾ ਔਰ ਜਿਨ੍ਹਾਂ ਦੀ ਕੰਧ ਵਿੱਚ ਦਰੇੜ ਆ ਗਈ ਹੈ, ਉਹਨਾਂ ਦੀ ਦਰੇੜਾਂ ਪੂਰੀਆਂ ਜਾਣਗੀਆਂ। ਜੋ ਜੋ ਵੀ ਇਹਨਾਂ ਦੀਆਂ ਮੁਸੀਬਤਾਂ ਨੇ, ਉਹ ਰਾਧੇ ਮਾਂ ਜੀ ਵੱਲੋਂ ਹੱਲ ਹੋਣਗੀਆਂ। ਆਪਾਂ ਇਹੀ ਮਿਸਤਰੀਆਂ ਨੂੰ ਇਹੀ ਕਿਹਾ ਕਿ ਇੱਕ ਮਹੀਨੇ ਵਿੱਚ ਤਿਆਰ ਕੀਤਾ ਜਾਏ ਜਲਦ ਤੋਂ ਜਲਦ, ਕਿਉਂਕਿ ਅੱਗੇ ਸਰਦੀ ਆ ਰਹੀ ਹੈ ਔਰ ਜਦੋਂ ਵੀ ਇਹ ਘਰ ਬਣ ਗਏ, ਉਸ ਤੋਂ ਬਾਅਦ ਰਾਧੇ ਮਾਂ ਜੀ ਵੀ ਇਸ ਪਿੰਡ ਵਿੱਚ ਚਰਨ ਪਾਉਣਗੇ। ਰਾਧੇ ਮਾਂ ਜੀ ਨੇ ਇਹੀ ਹੁਕਮ ਕੀਤਾ ਕਿ ਇਹਨਾਂ ਨੂੰ ਉਮਰ ਭਰ ਇਹਨਾਂ ਘਰਾਂ ਵਿੱਚ ਰਹਿਣਾ, ਇਹਨਾਂ ਵਿੱਚ ਮਟੀਰੀਅਲ, ਰੇਤਾ, ਬਜਰੀ, ਸੀਮੈਂਟ, ਸਰੀਆ ਸਭ ਕੁਝ ਵਧੀਆ ਪਾ ਕੇ ਇਹ ਘਰ ਬਣਾਏ ਜਾਣ, ਇਹਨਾਂ ਦੇ ਘਰਾਂ ਤੇ ਕਦੀ ਕੋਈ ਖਰੋਚ ਨਾ ਆਵੇ।
ਜੈ ਸ਼੍ਰੀ ਰਾਧੇ ਮਾਂ ਜੀ। ਜਿੱਦਾਂ ਬੀਤੇ ਦਿਨ ਬਾੜ੍ਹ ਆਈ ਸੀ, ਰਾਵੀ ਦਾ ਪਾਣੀ ਪਿੰਡਾਂ 'ਚ ਬਹੁਤ ਆ ਗਿਆ ਸੀ। ਇਸਲਾਮਪੁਰ ਪੂਰਾ ਪਾਣੀ ਨਾਲ ਭਰਿਆ ਗਿਆ ਸੀ ਤੇ ਰਾਧੇ ਮਾਂ ਨੇ ਸਾਰਿਆਂ ਨੂੰ ਕੀਤਾ ਕਿ ਸਰਵੇ ਕੀਤਾ ਜਾਏ ਪੂਰਾ ਪਿੰਡ ਦਾ, ਇਲਾਕੇ ਦਾ, ਤੇ ਸਰਵੇ ਕੀਤਾ, ਹਫਤਾ ਲੱਗਾ ਸਰਵੇ ਕਰਨ ਨੂੰ। ਰਾਧੇ ਮਾਂ ਦੀ ਟੀਮ ਆਈ ਸੀ, ਟੱਲੀ ਬਾਬਾ ਜੀ, ਮਾਸੀ ਜੀ, ਕਸ਼ਵ ਜੀ, ਸਾਡੇ ਸਰ ਚੰਦਰ ਮੋਹਨ ਜੀ, ਮਗਲ ਜੱਜ ਜੀ, ਪਿੰਨੂ ਜੀ, ਸਾਰੇ ਇੱਥੇ ਆਏ। ਪਿੰਡਾਂ 'ਚ ਦੇਖਿਆ ਆ ਕੇ, ਇਸਲਾਮਪੁਰ ਦੇਖਿਆ ਕਿ ਇੱਥੇ ਬਹੁਤ ਮਾੜੇ ਹਾਲ ਆ। ਫਿਰ ਪਰਸੋਂ ਆ ਕੇ ਸਰਪੰਚ, ਦੋਨੋਂ ਸਰਪੰਚ, ਕਾਕਾ ਸਰਪੰਚ ਜੀ, ਜਨਕ ਜੀ, ਸਾਰਿਆਂ ਟੀਮ ਨੂੰ ਪਿੰਡ ਨੂੰ ਇਕੱਠਾ ਕੀਤਾ। ਫਿਰ ਉਹਨਾਂ ਨੇ ਦੱਸਿਆ ਕਿ ਜਿਹੜੇ ਗਰੀਬ ਪਰਿਵਾਰ ਦੇ ਮਕਾਨ ਡਿੱਗੇ ਤੇ ਆ, ਫਿਰ ਉਹ ਕੀਤੇ। ਫਿਰ ਰਾਧੇ ਮਾਂ ਜੀ ਬੇਨਤੀ ਕੀਤੀ ਕਿ ਆਹ ਇੱਦਾਂ ਦੇ ਮਕਾਨ ਆ ਜੀ, ਕਹਿੰਦੇ ਕਿ ਵੀ ਕੰਮ ਚਾਲੂ ਕਰੋ। ਉਹਨਾਂ ਦੀ ਕਿਰਪਾ ਨਾਲ ਸਾਰਾ ਕੰਮ ਚਾਲੂ ਹੋਇਆ ਜੀ। ਉਹ ਸ਼ੁਰੂ ਤੋਂ ਹੀ ਅੱਜ ਤੋਂ 30-35 ਸਾਲ ਹੀ ਸੇਵਾ ਦਾ ਕੰਮ ਕਰਦੇ ਆ ਰਹੇ ਆ। ਕਦੀ ਅੱਖਾਂ ਦਾ ਕੈਂਪ, ਕਦੀ ਰਾਸ਼ਨ ਦਾ, ਕਦੀ ਕੁਛ ਬੱਚਿਆਂ ਦੀ ਪੜ੍ਹਾਈ ਦਾ, ਕਦੀ ਵਿਆਹ ਦਾ। ਉਹ ਸ਼ੁਰੂ ਤੋਂ ਹੀ ਹਮੇਸ਼ਾ ਹੀ ਰਾਧੇ ਮਾਂ ਲੋਕਾਂ ਦੀ ਕਿਰਪਾ ਕਰਦੇ ਆਏ ਆ ਜੀ। ਅਸੀਂ ਹੁਣ ਇਸ ਇਸਲਾਮਪੁਰ ਪਿੰਡ 'ਚ ਹੋਰ ਕਿਰਪਾ ਹੋਈ ਹੈ ਜੀ ਰਾਧੇ ਮਾਂ ਜੀ ਵੱਲੋਂ।
माँ जी के आदेश के अनुसार काम शुरू करा दिया गया है। सामान मटेरियल पहुंच गया और बहुत सर्दी मौसम आने से पहले पहले ये मकान बनाकर कंप्लीट कर दिए जाएंगे। ਲੋਕ ਸੋਚ ਰਹੇ ਵੀ ਬਹੁਤ ਅੱਛਾ ਹੋ ਰਿਹਾ, ਅਸੀਂ ਸੋਚਿਆ ਹੀ ਨਹੀਂ ਸੀ ਸਾਡੇ ਮਕਾਨ ਬਣਨਗੇ। ਜਿਹੜੇ ਬਣ ਰਹੇ ਉਹਦੇ ਵਿੱਚ ਬਹੁਤ ਖੁਸ਼ੀ ਹੈ ਲੋਕਾਂ ਨੂੰ, ਪਰ ਇਹਨਾਂ ਲੋਕਾਂ ਦਾ ਬਹੁਤ ਮਜਬੂਰੀ ਆ ਕਿ ਉਹਨਾਂ ਬਣਾਉਣ ਦੀ ਲੋੜ ਸੀ।
ਇਨਸਾਨੀ ਨਾਤੇ ਅਸੀਂ ਦੇਖ ਰਹੇ ਹਾਂ, ਇਹ ਬਹੁਤ ਵੱਡਾ ਕੰਮ ਆ ਜਿਹੜਾ ਆਮ ਬੰਦਾ ਨਹੀਂ ਕਰਾ ਸਕਦਾ, ਜਿਹੜੇ ਉਹ ਕਰਾ ਰਹੇ ਆ, ਸਰਕਾਰਾਂ ਵੀ ਨਹੀਂ ਕਰਾ ਸਕਦੀਆਂ ਇੰਨੀ ਸਪੀਡ, ਜਿੰਨੀ ਸਪੀਡ ਨਾਲ ਇਹ ਕੰਮ ਹੋ ਰਿਹਾ। ਇਹ ਮੈਂ ਦੇਵੀ ਮਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਪਿੰਡ ਦੀ ਪੰਚਾਇਤ ਦਾ ਜਿਹੜੇ ਨਾਲ ਹੋ ਕੇ ਸਹਿਯੋਗ ਦੇ ਰਹੇ ਆ।